ਬਿਜਲੀ ਬੋਰਡ ਵਿੱਚ ਠੇਕੇ ਤੇ ਕੰਮ ਕਰ ਰਹੇ ਮੁਲਾਜ਼ਮਾਂ ਵੱਲੋਂ ਧੂਰੀ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਸ ਦੌਰਾਨ ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਨੂੰ ਵਰਕ ਚਾਰਜ ਬਣਾਇਆ ਜਾਵੇ, ਕਿਉਂਕਿ ਉਹ ਲੰਬੇ ਸਮੇਂ ਤੋਂ PSPCL ਵਿੱਚ ਠੇਕੇ ਤੇ ਕੰਮ ਕਰ ਰਹੇ ਹਨ ਅਤੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਹੁਣ ਉਹ ਪੱਕੇ ਹੋਣੇ ਚਾਹੀਦੇ ਹਨ, ਪਰ ਸਰਕਾਰ ਉਹਨਾਂ ਨੂੰ ਪੱਕਾ ਨਹੀਂ ਕਰ ਰਹੀ, ਜਿਸ ਦੇ ਚੱਲਦੇ ਉਹ ਸਰਕਾਰ ਤੋਂ ਮੰਗ ਕਰ ਰਹੇ ਹਨ ਕਿ ਉਹਨਾਂ ਨੂੰ ਜਲਦ ਹੀ ਵਰਕ ਚਾਰਜ ਬਣਾਇਆ ਜਾਵੇ ਤਾਂ ਜੋ ਕਿ ਉਹ ਆਪਣਾ ਗੁਜ਼ਾਰਾ ਸਹੀ ਤਰੀਕੇ ਨਾਲ ਚਲਾ ਸਕਣ, ਕਿਉਂਕਿ ਉਹਨਾਂ ਨੂੰ ਠੇਕੇ ਤੇ ਕੰਮ ਕਰਦੇ ਲੰਬਾ ਸਮਾਂ ਹੋ ਗਿਆ ਹੈ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ, ਤੇ ਜਿਹੜੇ ਸਾਡੇ ਸਾਥੀ ਨੇ ਉਹ ਧੂਰੀ ਤੋਂ ਅਸੀਂ ਬਿਲੋਂਗ ਕਰਦੇ ਹਾਂ, ਸੀਐਮ ਸਿਟੀ। ਤੇ ਅੱਜ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ PSPCL ਦੇ ਵਿੱਚ ਕੰਮ ਕਰਦੇ ਵੱਖ-ਵੱਖ ਡਿਵੀਜ਼ਨਾਂ, ਸਬ ਡਿਵੀਜ਼ਨਾਂ ਦੇ ਵਿੱਚੋਂ ਮੇਰੇ ਕੈਸ਼ੀਅਰ ਸਾਥੀ, ਮੀਟਰ ਰੀਡਰ ਸਾਥੀ, BD ਤੇ ਨਾਲ ਮੇਰੀਆਂ ਭੈਣਾਂ ਅੱਜ ਆਪਣੇ ਧੂਰੀ ਡਿਵੀਜ਼ਨ 'ਚ ਇਕੱਤਰ ਹੋਏ ਨੇ। ਤੇ ਅਸੀਂ PSPCL ਵੱਲੋਂ ਇਹ ਮੰਗ ਕਰਦੇ ਹਾਂ ਕਿ ਜਿਵੇਂ ਕਿ ਵਨ ਟਾਈਮ ਸੈਟਲਮੈਂਟ ਬੋਰਡ ਪਹਿਲਾਂ ਤੋਂ ਕਰਦਾ ਆ ਰਿਹਾ, ਜੋ ਵੀ ਕਰਮਚਾਰੀ 500 ਦਿਨ ਪੂਰੇ ਕਰ ਲੈਂਦਾ ਹੈ, ਉਹਨੂੰ ਵਨ ਟਾਈਮ ਸੈਟਲਮੈਂਟ ਦੇ ਆਧਾਰ ਤੇ ਵਰਕ ਚਾਰਜ ਬਣਾ ਰਿਹਾ। ਤੇ 2023 ਚ, 24 ਚ ਪਿੱਛੇ ਵੀ ਇਹਨਾਂ ਨੇ ਜੋ ਕਰਮਚਾਰੀ ਕੰਟੀਜੈਂਟ ਸੀ, ਉਹਨਾਂ ਨੂੰ ਸਪੈਸ਼ਲ ਕੰਟੀਜੈਂਟ ਬਣਾਇਆ ਗਿਆ। ਉਹਦੀਆਂ ਵੀ ਲਿਸਟਾਂ ਸਾਡੇ ਕੋਲੇ ਨਾਲ ਨੇ ਜੀ। ਤੇ ਅਸੀਂ ਬੋਰਡ ਤੋਂ ਇਹ ਮੰਗ ਕਰਦੇ ਹਾਂ ਕਿ ਅਸੀਂ 2018 ਤੋਂ ਸਾਡਾ ਜਿਹੜਾ DC rate ਸਾਨੂੰ ਮਿਲ ਰਿਹਾ ਤੇ 2024 ਤੱਕ ਲਗਾਤਾਰ ਸਾਡੀ ਸਰਵਿਸ, ਕੋਈ ਬ੍ਰੇਕ ਨਹੀਂ। ਸੋ ਸਾਨੂੰ ਬਿਨਾਂ ਸ਼ਰਤ ਜਲਦੀ ਤੋਂ ਜਲਦੀ ਵਰਕ ਚਾਰਜ ਬਣਾ ਕੇ ਰਿਲੀਫ ਦਿੱਤੀ ਜਾਵੇ ਤਾਂ ਕਿ ਅਸੀਂ ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਚੰਗੀ ਤਰ੍ਹਾਂ ਸੁਚਾਰੂ ਢੰਗ ਦੇ ਨਾਲ ਪਾਲਣ ਪੋਸ਼ਣ ਕਰ ਸਕੀਏ ਜੀ।
ਮਹਿਕਮਾ PSPCL, ਜੋ ਕਿਸੇ ਸਮੇਂ ਬਿਜਲੀ ਬੋਰਡ, ਪੰਜਾਬ ਰਾਜ ਬਿਜਲੀ ਬੋਰਡ ਹੁੰਦਾ ਸੀ, ਉਹਦੇ ਅੰਦਰ ਜਿਹੜੇ ਸਰਕੂਲਰਸ ਹੈ ਉਹ ਪੁਰਾਣੇ ਲਾਗੂ ਹੁੰਦੇ ਆ। ਇਹ ਇੱਥੇ ਕੇਸ ਸਿਸਟਮ ਹੈ ਕਿ ਮਤਲਬ 2005-6 ਦੇ ਅੰਦਰ ਬਿਜਲੀ ਬੋਰਡ ਨੇ ਮੈਮੋਰੰਡਮ ਨੰਬਰ 1 ਤੇ 2 ਕੀਤੇ ਸੀ, ਜਿਹਦੇ ਅੰਦਰ ਜਦੋਂ ਕੰਮ ਦੇ ਵਿੱਚ ਸਟਾਫ ਦੀ ਗਿਣਤੀ ਘਟ ਗਈ ਸੀ ਵੀ ਜਿੱਥੋਂ ਮਰਜ਼ੀ ਸਟਾਫ ਦੇ ਬੰਦੇ ਲੈ ਕੇ ਕੰਮ ਚਲਾਇਆ ਜਾਏ, ਉਹਨਾਂ ਨੂੰ ਪੀਸ ਰੇਟ ਦਿੱਤੇ ਜਾਣ। ਉਸ ਤੋਂ ਬਾਅਦ ਇਹ ਕਿਰਤੀਆਂ ਨੂੰ 2010 ਵਿੱਚ EPF ਲਾਗੂ ਹੋ ਗਿਆ ਇਹਨਾਂ ਤੇ, ਤੇ ਇਹ ਤੋਂ ਬਾਅਦ 2018 ਵਿੱਚ ਆ ਕੇ ਇਹ ਡੇਲੀ ਵੇਜ ਹੋ ਗਏ। ਡੇਲੀ ਵੇਜ ਦੇ ਮਾਮਲੇ 'ਚ ਪੰਜਾਬ ਰਾਜ ਬਿਜਲੀ ਬੋਰਡ ਦਾ ਇੱਕ ਡਿਸੀਜਨ ਆ, ਜਿਹਦੇ ਵਿੱਚ ਉਹਨਾਂ ਕਿਹਾ ਕਿ 500 ਦਿਨ ਲੱਗਣ ਤੋਂ ਬਾਅਦ ਉਹਨੂੰ ਵਰਕ ਚਾਰਜ ਬਣਾਇਆ ਜਾ ਸਕਦਾ ਹੈ। ਪਿਛਲੇ ਦਿਨੀਂ ਬਿਜਲੀ ਬੋਰਡ ਨੇ ਬਣਾਏ ਵੀ ਆ, ਹੁਣ ਵੀ ਉਹਨੇ ਪਹਿਲੇ ਮਹੀਨੇ 'ਚ ਕੰਟੀਜੈਂਟ ਤੋਂ ਸਪੈਸ਼ਲ ਕੰਟੀਜੈਂਟ ਵਗੈਰਾ ਬਣਾਏ ਨੇ। ਇਸ ਕਰਕੇ ਸਾਡੀ ਇਹਨਾਂ ਮੁੰਡਿਆਂ ਦੀ ਇਹ ਮੰਗ ਹੈ ਕਿ ਸਾਨੂੰ ਵਰਕ ਚਾਰਜ ਬਣਾਇਆ ਜਾਏ। ਵਰਕ ਚਾਰਜ ਹੈ ਜਿਹੜਾ ਉਹ ਕਲਾਸ 4 ਦੇ ਸਕੇਲ ਅੰਦਰ ਹੈ, ਜਿਹਦੀ ਘੱਟੋ ਘੱਟ ਤਨਖਾਹ ਇਹਨਾਂ ਤੋਂ 2 ਗੁਣਾ ਹੈ, 2.5 ਗੁਣਾ ਹੈ। ਇਸ ਕਰਕੇ ਤਾਂ ਕਿ ਇਸ ਮਹਿੰਗਾਈ ਦੇ ਯੁੱਗ 'ਚ ਗੁਜ਼ਾਰਾ ਕਰ ਸਕਣ। ਇਸ ਮਸਲੇ ਨੂੰ ਲੈ ਕੇ ਅੱਜ ਇਹ ਇਕੱਠੇ ਹੋਏ ਹਨ।
ਡਿਵੀਜ਼ਨ ਧੂਰੀ ਤੋਂ ਅਸੀਂ ਸਾਰੇ ਜਣੇ ਅੱਜ ਇਕੱਠੇ ਹੋਏ ਹਾਂ ਜੀ। ਮਾਨ ਸਾਹਿਬ ਤੋਂ ਅਸੀਂ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਸਰਕਾਰ ਹੁਣ ਤੱਕ ਮਤਲਬ ਕੈਸ਼ ਜਿਹੜੇ ਰੱਖੇ ਹੋਏ ਕਾਮੇ ਹੁੰਦੇ ਆ, ਉਹਨਾਂ ਨੂੰ ਵਰਕ ਚਾਰਜ ਬਣਾਉਂਦੀ ਆਈ ਹੈ, ਸਾਨੂੰ ਵੀ ਵਰਕ ਚਾਰਜ ਬਣਾਇਆ ਜਾਵੇ। ਅਸੀਂ ਸਾਰੀਆਂ ਮਹਿਕਮੇ ਦੀਆਂ ਸ਼ਰਤਾਂ ਪੂਰੀਆਂ ਕਰਦੇ ਹਾਂ। 500 ਦਿਨ ਸਾਡੇ ਹੋ ਚੁੱਕੇ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਜੀ ਸਰਕਾਰ ਨੂੰ, ਮੈਨੇਜਮੈਂਟ ਨੂੰ, ਸਾਨੂੰ ਕੰਟਰੈਕਟ ਤੋਂ ਹਟਾ ਕੇ ਵਰਕ ਚਾਰਜ ਬਣਾਇਆ ਜਾਵੇ ਜੀ।